ਜੇ ਤੁਸੀਂ ਪੱਗਾਂ ਬੰਨੀਆਂ ਤੇ ਅੱਜ ਖੜੋ, ਕਦੀ ਵੀ ਗੁਰੂ ਦੀ ਬੇਅਦਬੀ ਨਹੀਂ ਹੋਏਗੀ ਜੇ ਅੱਜ ਤੁਸੀਂ ਖੜ ਗਏ।
ਜੀ ਹਾਂ, ਮਾਮਲਾ ਪਟਿਆਲੇ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਗੁਰੂ ਘਰ ਦੇ ਵਿੱਚ ਹੋਈ ਬੇਅਦਬੀ ਨੂੰ ਲੈ ਕੇ ਸਿੱਖ ਸੰਗਤਾਂ ਦੇ ਵਿੱਚ ਕਾਫੀ ਭਾਰੀ ਰੋਸ। ਦੇਖ ਸਕਦੇ ਹੋ ਤੁਸੀਂ ਵੀ ਮੌਕੇ ਦੀਆਂ ਤਸਵੀਰਾਂ, ਵੀਡੀਓ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਵਾਇਰਲ। ਆਓ ਆਪਾਂ ਜਾਣਦੇ ਹਾਂ ਸਾਰਾ ਮਾਮਲਾ ਕੀ ਹੈ।
ਕੌਰ।
ਕੀ ਮਾਮਲਾ ਕੀ ਹੈ?
ਮਾਮਲਾ ਅਸੀਂ ਦੱਸਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੇ ਕੈਂਪ ਕਲੋਨੀ ਗੁਰਦੁਆਰਾ ਸਾਹਿਬ ਦੇ ਵਿੱਚ, ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਦੇ ਵਿੱਚ ਜਿਹੜੀ ਅਸ਼ਲੀਲ ਹਰਕਤ ਹੋਈ ਹੈ, ਉਹ ਗੁਰਦੁਆਰੇ ਦੇ ਪ੍ਰਧਾਨ ਸਾਹਿਬ ਦੇ ਮੁੰਡਾ ਕਰ ਰਿਹਾ ਵੈ। ਅਗਰ ਗੁਰਦੁਆਰਾ ਸਾਹਿਬ ਦੇ ਮੁੰਡਾ ਇਹ ਕੰਮ ਕਰੇਗਾ, ਉਹ ਕਹਿੰਦੇ ਐ ਇਹ ਕੋਈ ਅਸ਼ਲੀਲ ਹਰਕਤ ਨਹੀਂ, ਇਹ ਸਿਰਫ ਉਹ ਹਰਕਤ ਹੈ, ਭੈਣ ਭਰਾ ਵੈ, ਜੱਫੀਆਂ ਪਾ ਰਿਹਾ ਹੈ। ਇਹ ਕਹਿੰਦੇ ਇਹਦੇ 'ਚ ਕੋਈ ਗਲਤੀ ਨਹੀਂ ਹੈ ਮੇਰੇ ਮੁੰਡੇ ਦੀ, ਪਰ ਬਾਅਦ ਵਿੱਚ ਇਹ ਵਰਡਿੰਗ ਵੀ ਕਹਿ ਰਿਹਾ ਹੈ। ਉਹ ਕਹਿੰਦੇ ਗਲਤੀ ਹੈ, ਕਹਿੰਦੇ ਹਾਂ ਗਲਤੀ ਹੈ। ਅਗਰ ਗਲਤੀ ਨਹੀਂ ਕਹਿ ਰਹੇ, ਤੁਸੀਂ ਦੋ ਪਾਸੇ ਕਿਉਂ ਚੱਲ ਰਹੇ ਹੋ? ਜਾਂ ਕਹੋ ਗਲਤੀ ਹੈ। ਜੇ ਅਸੀਂ ਸੱਚੇ, ਮੈਂ ਕਹਿੰਦੇ ਗੁਰੂ ਦੇ ਇੰਨੇ ਕੁ ਸਿੱਖ ਆ ਨਾ, ਸਿੱਧਾ ਕਹੋ ਹਾਂ ਮੈਂ ਗੁਰੂ ਦਾ ਸਿੱਖ ਆ, ਉਹਨੇ ਮੇਰੇ ਘਰ ਵਿੱਚ ਗਲਤੀ ਕੀਤੀ ਹੈ, ਮੇਰਾ ਮੁੰਡਾ ਆ ਖੜਾ, ਉਹਨੂੰ ਜੋ ਮਰਜ਼ੀ ਕਰੋ। ਪਰ ਉਸਨੇ ਇਹ ਗੱਲ ਕੀਤੀ, ਨਿਹੰਗ ਸਿੰਘ ਸਾਹਿਬ ਸਾਰੇ ਸਾਡੇ ਇੱਥੇ ਆਏ, ਇੰਨੀ ਇੱਜ਼ਤ ਮਾਣ ਨਾਲ ਸਾਡਾ ਸਤਿਕਾਰ ਕੀਤਾ ਬੀਬੀਆਂ ਦਾ। ਉਹ ਉਹਨਾਂ ਨੂੰ ਕਹਿੰਦੇ ਬਦਮਾਸ਼ੀ ਨਾਲ, ਟਾਈਮ ਦੱਸ। ਇਹ ਕੀ ਮਤਲਬ ਹੋਇਆ ਟਾਈਮ ਦੱਸ? ਕਿਉਂ? ਨਿਹੰਗ ਸਿੰਘ ਸਾਡੀ ਧੀਆਂ ਦੀ ਰਾਖੀ ਵਾਸਤੇ ਆਏ ਸੀ, ਉਹਨਾਂ ਨੂੰ ਉਲਟ ਬੋਲਿਆ ਗਿਆ ਵੈ। ਜਿਹੜੇ ਟਾਈਮ ਰੱਖਦੇ ਐ, ਉਹਨਾਂ ਨੂੰ ਗੁੰਡਾਗਰਦੀ, ਬਦਮਾਸ਼ੀ ਦਾ ਨਾਮ ਦਿੱਤਾ ਜਾਂਦਾ, ਨਾ ਕਿ ਪ੍ਰਧਾਨ ਦਾ ਨਾਮ ਦਿੱਤਾ ਜਾਂਦਾ ਵੈ। ਅਸੀਂ ਅੱਜ ਤੱਕ ਗੁਰੂ ਦੇ ਲੜ ਲੱਗੇ ਆ, ਲੱਗੇ ਰਵਾਂਗੇ, ਪਰ ਆਪਣੇ ਮਹੱਲੇ ਦੇ ਵਿੱਚ ਗੁਰੂ ਦੀ ਬੇਅਦਬੀ ਨਹੀਂ ਹੋਣ ਦਾਂਗੇ। ਜਿਹੜੇ ਜਨਾਨੀਆਂ ਨੇ ਮੂੰਹ ਢੱਕ ਕੇ ਆਪਣੇ ਗੁਰੂ ਦੇ ਲਈ ਨਕਲੀ ਆਪਣਾ ਰੂਪ ਬਣਾ ਕੇ, ਉਹ ਗੁਰੂ ਦੀਆਂ ਸਿੰਘਣੀਆਂ ਨਹੀਂ ਹੈ। ਜੇ ਗੁਰੂ ਦੇ ਸਿੰਘਣੀਆਂ ਹੁੰਦੀਆਂ, ਸ਼ਰੇਆਮ ਖੜ ਕੇ ਕਹਿੰਦੀਆਂ ਹਾਂ ਇਹਨਾਂ ਨੇ ਗਲਤੀ ਕੀਤੀ ਹੈ, ਇਹਨਾਂ ਨੂੰ ਸਜ਼ਾ ਦਿੱਤੀ ਜਾਵੇ। ਪਰ ਨਹੀਂ, ਉਹ ਚੋਰ ਹੈ, ਉਹ ਚੋਰਨੀਆਂ ਕਹਾਣਗੀਆਂ, ਨਕਲੀ ਸਿੱਖੀਆਂ ਕਹਾਣਗੀਆਂ, ਉਹਨਾਂ ਦੀ ਗਲਤੀ ਹੈ। ਫਿਰ ਉਸ ਤੋਂ ਬਾਅਦ ਫਿਰ ਜਿਹੜੇ ਅਸੀਂ ਸਿੱਖਣੀਆਂ ਵਾ, ਸਾਨੂੰ ਕਹਿਣਗੇ, ਅਸੀਂ ਗੁਰਦੁਆਰਾ ਸਾਹਿਬ ਕਹਿੰਦੇ, ਸਾਰਾ ਮਹੱਲਾ ਕਹਿੰਦਾ ਗੁਰਦੁਆਰਾ ਸਾਹਿਬ ਤੁਸੀਂ ਮੱਥਾ ਟੇਕਣ ਨਹੀਂ ਆਉਂਦੇ, ਤੁਸੀਂ ਛੋਟੀਆਂ ਛੋਟੀਆਂ ਹੁੰਦੀਆਂ ਸੀ, ਤੁਸੀਂ ਬਹੁਤ ਆਉਂਦੀਆਂ ਸੀ। ਹੈਂ, ਅਸੀਂ ਕਿਹਾ ਅਸੀਂ ਉੱਥੇ ਜਾਂਦੇ ਆ, ਇਹ ਬੰਦਿਆਂ ਨੂੰ ਕਹਿੰਦੇ ਆ ਲੰਗਰ ਖਾਣ ਆ ਗਏ, ਲੰਗਰ ਖਾਣ ਆ ਗਏ। ਕਿਉਂ? ਸਾਡਾ ਬਾਪ ਦਾ ਘਰ ਹੈ, ਅਸੀਂ ਬਿਨ ਬੁਲਾਏ ਜਾਵਾਂਗੇ, ਅਸੀਂ ਤੇਰੇ ਘਰ ਦਾ ਨਹੀਂ ਖਾਵਾਂਗੇ। ਜੇ ਤੇਰੇ ਬੂਹੇ ਤੇ ਖੜੇ ਆ ਨਾ, ਤੂੰ ਲੱਖ ਜੁੱਤੀਆਂ ਮਾਰ, ਤੇਰੇ ਘਰ ਨਹੀਂ ਵੜਾਂਗੇ, ਪਰ ਸਾਡੇ ਬਾਪ ਦੇ ਘਰ ਤੂੰ ਮਨਾ ਕਰ ਰਿਹਾ ਨਾ, ਮੈਂ ਇਸ ਤੋਂ ਦੁਖੀ ਆ। ਔਰ ਇੱਥੇ ਅੰਦਰ ਕੁੜੀ ਨਾਲ ਨਹੀਂ, ਜਨਾਨੀਆਂ ਨਾਲ ਵੀ ਗੱਲਾਂ ਹੋ ਰਹੀਆਂ, ਕਈ ਵਿਚਾਰੀਆਂ ਗਰੀਬੜੀਆਂ ਜੋ ਅੱਗੇ ਨਹੀਂ ਆ ਰਹੀਆਂ। ਮੈਂ ਸਭ ਨੂੰ ਕਿਹਾ ਤੁਸੀਂ ਆਓ, ਅਸੀਂ ਤੁਹਾਡੇ ਨਾਲ ਆ, ਪਰ ਉਹ ਵਿਚਾਰੀਆਂ ਕਹਿੰਦੀਆਂ ਨਹੀਂ, ਮੇਰੇ ਬੱਚੇ ਰੁੱਲ ਜਾਣਗੇ, ਮੇਰਾ ਘਰ ਵਾਲਾ ਮੈਨੂੰ ਘਰੋਂ ਕੱਢ ਦੇਗਾ, ਮੈਂ ਅੱਗੇ ਨਹੀਂ ਆਵਾਂਗੀ।
ਮੈਂ- ਫਿਰ ਇਸ ਤੋਂ ਬਾਅਦ ਅਸੀਂ ਕਿਹਾ ਕਿ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ, ਪਰ ਉਹ ਵਿਚਾਰੀਆਂ ਨਹੀਂ ਮੰਨੀਆਂ। ਫਿਰ ਉਸ ਤੋਂ ਬਾਅਦ ਅਸੀਂ ਇਹ ਮੁੱਦਾ ਖੜਾ ਕੀਤਾ, ਜੇ ਬੱਚਿਆਂ ਨੇ ਗੁਰੂ ਦੇ ਲਈ ਸਾਰਿਆਂ ਨੂੰ ਖੜਾ ਕੀਤਾ ਹੈਨਾ, ਜੇ ਖੜਾ ਕਰ ਹੀ ਦਿੱਤਾ, ਫਿਰ ਉੱਥੇ ਬੱਚੇ ਆਰਾਮ ਨਾਲ ਖੜੇ ਐ, ਆ ਕੇ ਪ੍ਰਧਾਨ ਦੇ ਮੁੰਡੇ ਨੇ ਪੱਗ ਤਾਰਤੀ, ਦੂਜੇ ਦੀ ਦਾੜੀ ਪੱਟਤੀ ਪ੍ਰਧਾਨ ਨੇ, ਪ੍ਰਧਾਨ ਨੇ ਦਾੜੀ ਪੱਟਤੀ।
ਦਾੜੀ
ਜੇ ਅਸੀਂ ਗਰਮ ਨਹੀਂ ਹੋਵਾਂਗੇ, ਗੁੱਸਾ ਨਹੀਂ ਸਾਡੇ ਚ ਆਏਗਾ, ਤੇ ਸਾਨੂੰ ਸਿੱਖਣੀਆਂ ਕੌਣ ਕਹੇਗਾ? ਸਾਡੇ ਚ ਰਗ ਰਗ ਤੇ ਵਾਹਿਗੁਰੂ ਵਸਦਾ ਹੈ। ਹਾਂ, ਇਹ ਗੱਲ ਬਹੁਤ ਗਲਤ ਹੋਈ ਹੈ, ਬਹੁਤ ਜ਼ਿਆਦਾ ਗਲਤ ਹੋਈ ਹੈ। ਡਰਨ ਦੀ ਲੋੜ ਨਹੀਂ, ਅਸੀਂ ਨਹੀਂ ਡਰਦੇ। ਉਹ ਕਹਿਣਗੇ ਨਾ ਪਰਚੇ ਪਾ ਦੋ, ਇਹ ਕਰ ਦੋ, ਫਿਰ ਅਸੀਂ ਗੁਰੂ ਦੇ ਸਿੱਖਣੀਆਂ ਨਹੀਂ ਹੈਗੇ ਅੱਜ ਅਸੀਂ ਇਸ ਗੱਲ ਤੋਂ ਹਾਰ ਗਏ ਤਾਂ।
ਮੈਡਮ, ਉਹਨਾਂ ਦਾ ਕਹਿਣਾ ਕਿ ਅ- ਅੰਦਰ ਕੁਛ ਨਹੀਂ ਹੈ, ਅੰਦਰ ਕੋਈ ਐਵੇਂ ਦੀ ਗੱਲ ਨਹੀਂ ਹੋਈ ਸੀ, ਅਸੀਂ ਬੈਠੇ ਸੀ।
ਹਾਂ, ਫਿਰ ਸਾਰਾ ਝੂਠ ਹੈ ਵੀਰ ਜੀ, ਸਭ ਝੂਠ।
ਝੂਠ ਹੈ, ਸਾਰਾ ਝੂਠ ਹੈ, ਸਭ ਝੂਠ ਹੈ,
ਅੱਛਾ, ਮੈਂ ਝੂਠ ਹੋ ਜਾਂਗੀ, ਇਹ ਝੂਠ ਹੋ ਜਾਣਗੇ, ਪਰ ਜਿਹੜੀ ਗੁਰੂ ਮਹਾਰਾਜ ਦੀ ਵੀਡੀਓ ਵਾਇਰਲ ਹੋਈ ਆ, ਉਹ ਕਦੇ ਵੀ ਝੂਠ ਨਹੀਂ ਹੋਏਗੀ।
ਸਭ ਝੂਠ ਹੈ। ਹਾਂ, ਸਭ ਝੂਠ ਹੈ, ਸਭ ਝੂਠ
ਨਾ ਤਾਂ ਕਦੋਂ ਵੀ ਝੂਠ ਹੈ, ਨਾ
ਕਦੇ,
ਸਭ
ਤਾਂ ਕਦੋਂ
ਹਾਂ, ਕਦੇ ਵੀ ਝੂਠ ਨਹੀਂ ਹੋਏਗੀ।
ਝੂਠ ਹੈ।
ਕਿਉਂ ਝੂਠ ਹੈ? ਮੈਂ ਸਭ ਝੂਠ ਹੈ
ਸ਼ਰੇਆਮ ਹੈ, ਸ਼ਰੇਆਮ ਹੈ,
ਹਾਂ, ਸ਼ਰੇਆਮ।
ਨਾ, ਅਸੀਂ ਵੀ ਝੂਠੇ ਹਾਂ।
ਫਿਰ ਮੀਡੀਆ ਦੇ ਸਾਹਮਣੇ ਉਹਨਾਂ ਨੇ ਇਹ ਵਰਡਿੰਗ ਬੋਲੀ, ਪ੍ਰਧਾਨ ਸਾਹਿਬ ਨੇ, ਕਹਿੰਦੇ ਮੇਰੇ ਬੱਚੇ ਨੇ ਕੋਈ ਗਲਤੀ ਨਹੀਂ ਕੀਤੀ, ਮੇਰੇ ਬੱਚੇ ਨੇ ਕੋਈ ਗਲਤੀ ਨਹੀਂ ਕੀਤੀ, ਪਰ ਲਾਸਟ ਵਿੱਚ ਕਹਿੰਦੇ ਗਲਤੀ ਕੀਤੀ ਹੈ, ਕਹਿੰਦੇ ਹਾਂ ਕੀਤੀ ਹੈ।
ਸ਼ਰੇਆਮ ਹੈ। ਹਾਂ, ਠੀਕ ਹੈ।
ਜੇ ਉਹਨਾਂ ਨੇ ਇਹ ਵੀ ਕਹਿਤਾ, ਫਿਰ ਦੋ ਗੱਲਾਂ ਕਿਉਂ ਕਰ ਰਹੇ ਆ? ਫਿਰ ਜਦੋਂ ਨਿਹੰਗ ਸਿੰਘਾਂ ਨੇ ਕਿਹਾ ਤੁਸੀਂ ਬੁਲਾਓ ਬੱਚੇ ਨੂੰ, ਫਿਰ ਬੱਚਾ ਕਿਉਂ ਨਹੀਂ ਆਇਆ? ਜੇ ਅਸੀਂ ਉਹਨਾਂ ਨੂੰ ਜੇ ਅਸੀਂ ਟਾਈਮ ਦੇਤਾ ਸੀ ਉਹਨਾਂ ਨੂੰ, ਬੈਠ ਕੇ ਅਸੀਂ ਗੱਲ ਕਰਾਂਗੇ, ਫਿਰ ਉਹ ਕਿਉਂ ਉਹਨਾਂ ਨੇ ਹੱਥ ਪਾਈ ਕੀਤੀ?
ਜੇ ਸੱਚੇ ਤੇ ਬੁਲਾਓ।
ਉਹ ਪ੍ਰਧਾਨ ਨਹੀਂ ਕਹਾਉਣ ਦੇ ਲਾਇਕ, ਉਹ ਬਦਮਾਸ਼ ਹੈ।
ਮੇਰੀ ਗੱਲ ਸੁਣੋ, ਹੁਣ ਪੁਲਿਸ
ਸੁਣ ਲੈ, ਜਾਵਾਂਗੇ, ਕਵਾਂਗੇ, ਕਵਾਂਗੇ ਅਸੀਂ,
ਅਸੀਂ ਜਾਵਾਂਗੇ,
ਪ੍ਰਧਾਨ ਤੇ ਪ੍ਰਧਾਨ ਦੇ ਦੋਨੋਂ ਮੁੰਡਿਆਂ ਤੇ ਕੇਸ ਪਾਓਗੇ, ਅਸੀਂ ਸਾਰੇ ਜਾਣ ਨੂੰ ਤਿਆਰ।
ਅਸੀਂ ਸਾਰੇ ਜਾਵਾਂਗੇ।
ਸਾਰੇ ਜਾਣ ਨੂੰ ਤਿਆਰ ਆ।
ਉਹਦੇ ਵੱਡੇ ਮੁੰਡੇ ਨੇ ਅੱਜ ਮੇਰੇ ਮੁੰਡੇ ਦੀ ਪੱਗ ਲਾਹੀ ਹੈ, ਛੋਟੇ ਮੁੰਡੇ ਨੇ ਗਲਤੀ ਕੀਤੀ ਹੈ, ਪ੍ਰਧਾਨ ਨੇ ਮੇਰੇ ਮੁੰਡੇ ਨੂੰ ਕੁੱਟਿਆ।
ਹਾਂ, ਉਹ ਛੋਟੇ ਦੀ ਦਾੜੀ ਪੱਟੀ ਹੈ। ਹਾਂ,
ਤੁਸੀਂ ਸਾਰੇ ਪਾਸੇ ਚੱਲਦੇ ਆ, ਤੁਸੀਂ ਤਿੰਨਾਂ ਤੇ ਕੇਸ ਪਾਓਗੇ।
ਵੀਡੀਓ ਵੀਡੀਓ ਸਾਡੇ ਕੋਲ ਹੈ, ਸਾਰਾ ਕੁਝ ਸਾਡੇ ਕੋਲ ਹੈ, ਅਸੀਂ ਨਹੀਂ ਬੋਲਾਂਗੇ ਪਰ ਵੀਡੀਓ
ਗੱਲ।
ਸਿਮਰਨ ਦੀ ਦਾੜੀ ਪੱਟੀ ਹੈ।
ਬੋਲੇਗੀ। ਜਿਹੜੇ ਸਬੂਤ ਹੈ, ਸਬੂਤ ਬੋਲ ਰਹੇ ਆ, ਪਰ ਉਸ ਕਰਕੇ ਸਾਡੇ ਨਾਲ ਖੜੋ।
ਵੀਡੀਓ ਕਿਸ ਤਰ੍ਹਾਂ ਦੀ ਹੈ?
ਵੀਡੀਓ ਬਹੁਤ ਅਸ਼ਲੀਲ ਹੈ।
ਵੀਡੀਓ ਬਹੁਤ ਅਸਲੀ ਹੈ, ਵੀਡੀਓ ਬਹੁਤ ਸ਼ਰੇਆਮ ਹੈ।
ਇੱਕ ਮਿੰਟ, ਅਸੀਂ ਆਪਣੇ, ਸਾਡੇ ਘਰ ਵੀ ਭਰਾ ਹੈਗੇ ਆ, ਅੱਜ ਤੱਕ ਅਸੀਂ ਆਪਣੇ ਭਰਾ ਦੇ ਨਾਲ ਬੈਠ ਨਹੀਂ ਸਕਦੇ, ਪਰ ਗੁਰੂ ਘਰ ਦੇ ਵਿੱਚ ਆ ਕੇ ਤੁਸੀਂ ਉਹਨੂੰ ਨੀਚੇ ਲੇਟ ਆ ਰਹੇ ਹੋ।
ਹਾਂ,
ਹੋਰ ਅਸ਼ਲੀਲ ਕੀ ਹੋਏਗੀ? ਇਸ ਗੱਲ ਨੂੰ ਦਬਾ ਰਹੇ ਹੋ ਤੁਸੀਂ।
ਠੀਕ ਹੈ।
ਤੁਸੀਂ ਕਦੇ ਨਹੀਂ ਦਬਾਣੋ। ਜੇ ਤੁਸੀਂ ਪੱਗਾਂ ਬੰਨੀਆਂ ਤੇ ਅੱਜ ਖੜੋ, ਕਦੇ ਵੀ ਗੁਰੂ ਦੀ ਬੇਅਦਬੀ ਨਹੀਂ ਹੋਏਗੀ ਜੇ ਅੱਜ ਤੁਸੀਂ ਖੜ ਗਏ। ਸਾਰੇ ਜਿੱਥੇ ਵੀ ਆਲ ਇੰਡੀਆ ਕੁਛ ਵੀ ਹੈ, ਜੇ ਅੱਜ ਤੁਸੀਂ ਖੜ ਗਏ ਨਾ, ਤੇ ਕਿਸੇ ਵੀ ਗੁਰਦੁਆਰੇ ਦੇ ਵਿੱਚ ਕੁਛ ਨਹੀਂ ਹੋਏਗਾ, ਕਿਉਂਕਿ ਸਾਨੂੰ ਲੰਗਰ ਨਹੀਂ ਚਾਹੀਦਾ, ਸਾਨੂੰ ਗੁਰੂ ਮਹਾਰਾਜ ਦੀ ਓਟ ਚਾਹੀਦੀ ਹੈ। ਬਸ।